ਕਾਫੀ ਵਾਰ ਸਰਪੰਚ ਬਣਾ ਚੁੱਕੇ ਹੋ ਤੇ ਇਹ ਤੁਹਾਡੇ ਨਾਲ ਦੁੱਖ ਸੁੱਖ ਟਾਈਮ ਵੀ ਖੜਦੇ ਆ। ਮੈਂ ਸਵੇਰ ਦਾ ਹਰ ਇੱਕ ਹਲਕੇ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਮੈਂ ਮੀਟਿੰਗਾਂ ਕਰਦਾ ਆ ਰਿਹਾ, ਪਰ ਜੋ ਦੇਣ ਇਹਨਾਂ ਦੀ ਆ ਤੁਹਾਡੇ ਪਿੰਡ ਨੂੰ, ਮੇਰਾ ਖਿਆਲ ਸਾਰੇ ਸਰਪੰਚ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਭਾਜੀ, ਆਮ ਆਦਮੀ ਪਾਰਟੀ ਵੱਲੋਂ ਖੜੇ ਆ ਜੀ, ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਮੈਂ 11 ਸਾਲ ਤੋਂ ਆਮ ਆਦਮੀ ਪਾਰਟੀ 'ਚ ਕੰਮ ਕਰ ਰਿਹਾ ਵਾਂ। ਲਗਭਗ ਪਿਛਲੇ 6 ਸਾਲ ਤੋਂ ਮੈਂ ਬਲਾਕ ਇੰਚਾਰਜ ਹਾਂ, ਸੰਗਠਨ 'ਚ ਕੰਮ ਕਰਦੇ ਹਾਂ। ਪਾਰਟੀ ਨੇ ਸੇਵਾਵਾਂ ਦੇਖ ਕੇ, ਮੇਰੀਆਂ ਸੇਵਾਵਾਂ ਨੂੰ ਦੇਖ ਕੇ ਉਹਨਾਂ ਨੇ ਮੈਨੂੰ ਟਿਕਟ ਦਿੱਤੀ ਆ ਇੱਥੇ, ਤੇ ਮੈਨੂੰ ਮਾਣ ਆ ਆਪਣੇ ਹਲਕੇ ਦੇ ਜਿਹੜੇ ਸਾਰੇ ਪੰਜ ਪਿੰਡ ਪੈਂਦੇ ਆ, ਜਿਨ੍ਹਾਂ ਦੇ ਵਿੱਚ ਕੋਹਾੜਕਲਾਂ ਜੋਨ ਤੋਂ ਇੱਕ ਪਿੰਡ ਕੋਹਾੜਕਲਾਂ, ਉਸ ਤੋਂ ਬਾਅਦ ਇੰਨੋਵਾਲ, ਉਸ ਤੋਂ ਬਾਅਦ ਜਾਣੀਆਂ, ਮੋਲੇਵਾਲ ਖਹਿਰਾ, ਮੋਲੇਵਾਲ ਰਾਈਆਂ, ਤੇ ਪਿਛਲੇ 10-12 ਦਿਨ ਤੋਂ ਲਗਾਤਾਰ ਪ੍ਰਚਾਰ ਕਰ ਰਹੇ ਹਾਂ, ਜਿਸ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਤਕਰੀਬਨ ਸਾਰੀਆਂ ਪੰਚਾਇਤਾਂ, ਸਰਪੰਚ ਤੇ ਪੰਚਾਇਤ ਮੈਂਬਰ ਤੇ ਸਾਰੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਕਟਰੀ ਲੱਗੇ ਹੋਏ ਆ, ਸਾਡੇ ਵਿਲੇਜ ਇੰਚਾਰਜ ਲੱਗੇ ਹੋਏ ਆ, ਉਹ ਸਾਰੇ ਮੇਰਾ ਸਾਥ ਦੇ ਰਹੇ ਆ। ਮੈਨੂੰ ਉਮੀਦ ਹੈ ਕਿ ਮੈਂ ਇੱਥੋਂ ਵਧੀਆ ਵੋਟਾਂ ਦੇ ਨਾਲ ਰਿਜ਼ਲਟ ਕਰਾਂਗੇ ਤੇ ਸੀਟ ਕੱਢਾਂਗੇ। ਦੇਖੋ, ਜਦੋਂ ਅਸੀਂ ਵੋਟਾਂ ਲੈਣ ਜਾਂਦੇ, ਪ੍ਰਚਾਰ ਕਰਦੇ ਹਾਂ, ਤਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਮਾਨ ਸਰਕਾਰ ਨੇ ਜਿਹੜੇ ਪਿਛਲੇ 3.5 ਸਾਲ ਦੇ ਵਿੱਚ ਕੰਮ ਕੀਤੇ ਆ, ਲੋਕੀ ਇਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ। ਦੇਖੋ, ਪਹਿਲੀ ਵਾਰੀ ਆਈ ਆ ਸਰਕਾਰ, 13 ਸਾਲ ਦੀ ਉਮਰ ਆ ਇਸ ਪਾਰਟੀ ਦੀ ਤੇ ਪਹਿਲੀ ਵਾਰੀ ਸਰਕਾਰ ਆ ਰਹੀ ਆ। 70 ਸਾਲ ਬੀਤ ਗਏ, ਕਮੀਆਂ ਹੈ ਕੁਛ, ਲੇਕਿਨ ਜੋ ਬਿਜਲੀ ਦੇ ਬਿੱਲ ਮਾਫ ਕੀਤੇ ਆ, SSF ਜਿਹੜੀ ਆ ਸਾਡੀ ਸੜਕ ਸੁਰੱਖਿਆ ਫੋਰਸ, ਉਸ ਤੋਂ ਇਲਾਵਾ ਜਿਹੜੇ ਮੁਹੱਲਾ ਕਲੀਨਿਕ ਖੋਲ੍ਹੇ ਆ, ਉਸ ਤੋਂ ਇਲਾਵਾ ਜਿਹੜੇ ਜੋ ਵੀ ਮਾਨ ਸਰਕਾਰ ਐਜੂਕੇਸ਼ਨ ਦੇ ਵਿੱਚ ਇੱਕ ਐਵੋਲੂਸ਼ਨ ਲੈ ਕੇ ਆਂਦਾ ਵਾ, ਸਾਰੀਆਂ ਜਿਹੜੇ ਮਾਨ ਸਰਕਾਰ ਨੇ ਕੰਮ ਕੀਤੇ, ਲੋਕੀ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਫਿਰ ਵੀ ਨਵੇਂ ਆ, ਜਿਸ ਤਰੀਕੇ ਨਾਲ ਅਸੀਂ ਆਏ ਸੀ, ਕਿਉਂਕਿ ਅਸੀਂ ਕੋਈ ਸਿਆਸਤ ਦੇ ਨਹੀਂ ਸੀਗੇ, ਅਸੀਂ ਕੋਈ ਪਿੱਛੋਂ ਸਿਆਸਤਦਾਨ ਨਹੀਂ ਸੀਗੇ, ਅਸੀਂ ਤਾਂ ਕੋਈ ਬੇਰੁਜ਼ਗਾਰ ਸੀ, ਕੋਈ ਕਿਸੇ ਮਾਰ ਦਾ ਮਾਰਿਆ ਸੀਗਾ, ਇਸ ਪਾਰਟੀ ਦੇ ਵਿੱਚ ਆਇਆ। ਆਮ ਲੋਕ ਜਿਹੜੇ ਆ, ਉਹਨਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਪ੍ਰਤੀ।
ਠੀਕ ਹੈ ਜੀ। ਆਪਣੀ ਸਰਕਾਰ ਦਾ ਉਤਸ਼ਾਹ ਵੀ ਬਹੁਤ ਆ ਤੇ ਨਾਲੇ ਵੋਟਰਸ ਦੇ ਮਨ ਵਿੱਚ ਵੀ ਉਤਸ਼ਾਹ ਬਹੁਤ ਆ ਤੇ ਵੋਟਾਂ ਪੈਣ ਦੀ ਵੀ ਪੂਰੀ ਗਰੰਟੀ ਹੈ ਤੇ ਆਪਣੀ ਆਪਣੀ ਜਿੱਤ ਤੇ ਪੱਕੀ ਹੈ। ਤੇ ਜੇ ਆਪਾਂ ਗੱਲ ਕਰਦੇ ਹਾਂ ਪਹਿਲੇ ਤੌਰ ਤੇ ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਕਿਹੜੇ ਕੰਮ ਹੋਣਗੇ?
ਦੇਖੋ, 70 ਸਾਲ ਦੇ ਵਿੱਚ ਜਿਹੜੀਆਂ 60,000 ਦੇ ਕਰੀਬ ਨੌਕਰੀਆਂ ਦਿੱਤੀਆਂ ਜਾਂ ਜਿਹੜੇ ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਅੱਜ ਤੋਂ ਪਹਿਲਾਂ ਇਦਾਂ ਕਦੀ ਕੁਝ ਨਹੀਂ ਹੋਇਆ। ਇਸ ਮਾਨ ਸਰਕਾਰ ਜਿਹੜੀ ਆ, ਉਹ ਨੌਜਵਾਨਾਂ ਦੇ ਪ੍ਰਤੀ ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਦੇ ਵਿੱਚ, ਕਿਉਂਕਿ ਜੋ ਅੱਜ ਦਾ ਨੌਜਵਾਨ ਆ, ਚਾਹੇ ਉਹ ਬੇਰੁਜ਼ਗਾਰ ਆ, ਲੇਕਿਨ ਜੋ ਨਵੀਂ ਪੀੜ੍ਹੀ ਆ ਰਹੀ ਆ, ਉਹਨੂੰ ਐਜੂਕੇਸ਼ਨ ਦੇ ਵਿੱਚ ਉਹਦਾ ਐਜੂਕੇਸ਼ਨ ਦਾ ਜਿਹੜਾ ਲੈਵਲ ਵਾ, ਸਕੂਲ ਆਫ ਐਮੀਨੈਂਸ, ਚਾਹੇ ਹਜੇ 117 ਹੀ ਸਕੂਲ ਆਫ ਐਮੀਨੈਂਸ ਆ, ਲੇਕਿਨ 2-3 ਸਾਲ ਦੇ ਵਿੱਚ ਉਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਦਾ ਪਿਆ। ਬਹੁਤ ਜਲਦੀ ਅਸੀਂ ਹੋਰ ਸਕੂਲ ਖੋਲ੍ਹਣ ਜਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕਲੀਨਿਕ ਆ, ਮੁਹੱਲਾ ਕਲੀਨਿਕ ਵਾ, ਉਹਨਾਂ ਦੀ ਬਹੁਤ ਵਧੀਆ ਆਊਟਪੁੱਟ ਆ ਰਹੀ ਹੈ। ਜਿਹੜੇ ਟੈਸਟ ਜਿਹੜੇ ਆ ਅਸੀਂ ਬਾਹਰੋਂ ਕਰਵਾਉਂਦੇ ਆ ਜਾਂ ਆਮ ਆਦਮੀ ਪਾਰਟੀ ਦੇ ਕਲੀਨਿਕ ਵਿੱਚੋਂ ਕਰਾਉਂਦੇ ਆ, ਉਹਨਾਂ ਦਾ ਬਹੁਤ ਫਰਕ ਆ, ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ, ਰੇਟ ਦਾ ਫਰਕ ਵਾ। ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਨੌਜਵਾਨਾਂ ਦੇ ਲਈ ਹੋਰ ਵੀ ਅੱਗੇ ਕੰਮ ਮਾਨ ਸਰਕਾਰ ਜਿਹੜੀ ਆ ਉਹ ਕਰਦੀ ਰਹੂਗੀ।
ਬੀਬੀਆਂ ਭੈਣਾਂ ਵਾਸਤੇ ਹੋਰ ਕੀ ਕੰਮ ਕਿਹੜੇ?
ਦੇਖੋ, ਬੀਬੀਆਂ ਭੈਣਾਂ ਵਾਸਤੇ ਮਾਨ ਸਰਕਾਰ, ਅਸੀਂ ਜਦੋਂ ਮੈਂ 11 ਸਾਲ ਤੋਂ ਪਾਰਟੀ 'ਚ ਕੰਮ ਕਰ ਰਿਹਾ, ਲਗਭਗ 2015 ਤੋਂ। ਸਰਕਾਰ ਆਉਣ ਤੋਂ ਪਹਿਲਾਂ ਅਸੀਂ ਗਰੰਟੀਆਂ ਦਿੱਤੀਆਂ ਸੀ, ਐਜੂਕੇਸ਼ਨ ਦੀ ਗਰੰਟੀ ਦਿੱਤੀ ਸੀ, ਬਿਜਲੀ ਦੀ ਗਰੰਟੀ ਦਿੱਤੀ ਸੀ, ਤਕਰੀਬਨ ਮੁਹੱਲਾ ਕਲੀਨਿਕ ਦੀ ਗਰੰਟੀ ਦਿੱਤੀ ਸੀ, ਸਕੂਲਾਂ ਦੀ ਗਰੰਟੀ ਦਿੱਤੀ ਸੀ। ਤਕਰੀਬਨ ਸਾਰੀਆਂ ਗਰੰਟੀਆਂ ਸਾਡੀਆਂ ਪੂਰੀਆਂ ਹੋ ਗਈਆਂ। ਲੇਕਿਨ ਵਿਰੋਧੀ ਜਿਹੜੇ ਆ, ਸਾਡੀ ਸਰਕਾਰ ਦੇ 1.5 ਤੋਂ 1.75 ਸਾਲ ਪਏ ਆ, ਲਗਾਤਾਰ ਸਾਡੇ ਤੇ ਉਹਨਾਂ ਦਾ ਸਵਾਲ ਰਹਿੰਦਾ ਆ ਕਿ ਤੁਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ। ਦੇਖੋ, 3.5 ਸਾਲ ਬੀਤੇ ਆ, ਬਿਜਲੀ ਦੇ ਬਿੱਲ ਲਾ ਲਓ, ਸੜਕ ਸੁਰੱਖਿਆ ਫੋਰਸ ਲਾ ਲਓ, ਨਹਿਰੀ ਪਾਣੀ ਦਾ ਲਾ ਲਓ ਤੁਸੀਂ, ਨਹਿਰੀ ਪਾਣੀ ਦਾ ਵੀ ਲਾ ਲਓ, ਇਹ ਸਾਰਾ ਕੁਝ ਅਸੀਂ ਕੀਤਾ ਆ।
ਨਹੀਂ, ਬਿੱਲ ਵੀ ਭੇਜ ਦਿਓ ਬੁੜੀਆਂ ਵਾਲੇ।
ਲੇਕਿਨ ਇੱਕ ਗਰੰਟੀ ਸਾਡੀ ਰਹਿੰਦੀ ਆ ਜੋ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣੀ ਸੀ। ਤੇ ਸਾਡੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਵਾ, ਸਾਨੂੰ ਵਿਸ਼ਵਾਸ ਦਿਵਾਇਆ ਜਾਂਦਾ ਸਾਡੇ ਸੀਨੀਅਰ ਵੱਲੋਂ ਕਿ ਨਵੇਂ ਸਾਲ ਜਿਹੜਾ ਹੋਊਗਾ ਉਹ ਬੀਬੀਆਂ ਦੇ ਵਾਸਤੇ ਵਧੀਆ ਇੱਕ ਸਵੇਰ ਲੈ ਕੇ ਆਊਗਾ। ਬਹੁਤ ਜਲਦੀ ਮਾਨ ਸਰਕਾਰ ਜਿਹੜੀ ਹਜ਼ਾਰ ਹਜ਼ਾਰ ਰੁਪਏ ਦੀ ਗਰੰਟੀ ਆ ਉਹਨੂੰ ਪੂਰਾ ਕਰਨ ਜਾ ਰਹੀ ਹੈ।
ਲਾਸਟ ਵਿੱਚ ਜਾਂਦੇ ਵਕਤ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਜਿੰਨੀ ਵੋਟਸ ਆ ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਲਾਸਟ ਵਿੱਚ ਜਾਂਦੇ ਵਕਤ 14 ਦਿਸੰਬਰ ਦਾ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਮੈਸੇਜ ਇਹ ਦੇਣਾ ਚਾਹੁੰਦਾ, ਦੇਖੋ ਅਸੀਂ ਬੜੇ ਚਿਰ ਤੋਂ ਰਵਾਇਤੀ ਪਾਰਟੀਆਂ ਦੇ ਪ੍ਰਤੀ ਜਾ ਰਹੇ ਹਾਂ। ਅਸੀਂ ਸਾਡੀ ਪਾਰਟੀ ਦੇ ਵਿੱਚ ਕੋਈ ਜਮਾਂਦਰੂ ਰਾਜਨੀਤਿਕ ਨਹੀਂ ਗਾ। ਹੁਣ ਵੀ ਜਿੰਨੇ ਇੱਥੇ ਇਕੱਠ ਵਾ, ਕੋਈ ਮਾਂ ਪਿਓ ਦੇ ਪੇਟ ਵਿੱਚੋਂ ਨਹੀਂ ਬਣਦਾ, ਕਿਉਂਕਿ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਗੱਦੀ ਦਰ ਗੱਦੀ ਬਾਪ ਦਾਦਾ ਪੜਦਾਦਾ ਤੋਂ ਆ ਰਹੇ। ਸਾਡੇ ਤਾਂ ਜਿੰਨੇ ਵੀ ਕੈਂਡੀਡੇਟ ਆ ਉਹ ਸਾਰੇ ਨਵੇਂ ਆ, ਉਹਨਾਂ ਨੂੰ ਰਾਜਨੀਤੀ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ। ਇਹ ਦੋਨਾਂ ਰਵਾਇਤੀ ਪਾਰਟੀਆਂ, ਦੋ ਤਿੰਨੀਆਂ ਵੀ ਰਵਾਇਤੀ, ਕਾਂਗਰਸ, ਅਕਾਲੀ, ਬੀਜੇਪੀ, ਜਿੰਨੀਆਂ ਵੀ ਰਵਾਇਤੀ ਪਾਰਟੀਆਂ, ਉਹਨਾਂ ਤੋਂ ਦੁਖੀ ਹੋ ਕੇ ਜਿਹੜੇ ਬੰਦੇ ਸੀ, ਵਰਕਰ ਸੀ, ਉਹ ਇਸ ਪਾਰਟੀ ਵਿੱਚ ਆਏ ਸੀ। ਮਾਨ ਸਰਕਾਰ ਤੇ ਅਰਵਿੰਦ ਕੇਜਰੀਵਾਲ ਦੀ ਸੋਚ ਨਾਲ ਜੁੜੇ ਸੀਗੇ ਤੇ ਅਜੇ ਵੀ ਜੁੜੇ ਆ ਤੇ ਅੱਗੇ ਵੀ ਇੱਦਾਂ ਹੀ ਜੁੜੇ ਰਹਿਣਗੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਬਦਲਾਅ ਦੀ ਰਾਜਨੀਤੀ ਆ, ਜਿਹੜੀ ਇਮਾਨਦਾਰੀ ਦੀ ਰਾਜਨੀਤੀ ਆ, ਜੋ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਸੀ ਔਰ ਭਗਵੰਤ ਮਾਨ ਜੀ ਉਹਨੂੰ ਅੱਗੇ ਲੈ ਕੇ ਜਾ ਰਹੇ ਆ, ਔਰ ਇਸੇ ਤਰ੍ਹਾਂ ਸਾਡੇ ਹਲਕੇ ਦੇ ਜਿਹੜੇ ਸਾਡੇ ਹਲਕਾ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਪਿੰਦਰ ਪਡੋਰੀ ਤੇ ਨਾਲ ਉਹਨਾਂ ਦੇ ਸਾਡਾ ਹੋਰ ਸਮੂਹ ਸਾਡੇ ਵਰਕਰ ਲੈ ਕੇ ਜਾ ਰਹੇ ਆ, ਉਹਨਾਂ ਦੇ ਮੈਂ ਤੁਹਾਡੇ ਚੈਨਲ ਰਾਹੀਂ ਤੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ 14 ਤਰੀਕ ਦਿਨ ਐਤਵਾਰ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਮੈਂ ਇਹਨਾਂ ਪਿੰਡਾਂ ਦੀ ਜੋ ਕਮੀਆਂ ਪੇਸ਼ੀਆਂ ਰਹਿੰਦੀਆਂ ਵਾ ਉਹਨਾਂ ਨੂੰ ਆਪਣੇ ਅੱਗੇ ਜਾ ਕੇ ਲੈ ਸਕਾਂ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਮੈਂ ਹੱਲ ਕਰਵਾ ਸਕਾਂ।
ਮੋਦੀ ਸਾਹਿਬ, ਜਿਨ੍ਹਾਂ ਨੂੰ ਤੁਸੀਂ ਕਾਫੀ ਵਾਰ ਸਰਪੰਚ ਬਣਾ ਚੁੱਕੇ ਹੋ ਤੇ ਇਹ ਤੁਹਾਡੇ ਨਾਲ ਦੁੱਖ ਸੁੱਖ ਟਾਈਮ ਵੀ ਖੜਦੇ ਆ। ਮੈਂ ਸਵੇਰ ਦਾ ਹਰ ਇੱਕ ਹਲਕੇ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਮੈਂ ਮੀਟਿੰਗਾਂ ਕਰਦਾ ਆ ਰਿਹਾ, ਪਰ ਜੋ ਦੇਣ ਇਹਨਾਂ ਦੀ ਆ ਤੁਹਾਡੇ ਪਿੰਡ ਨੂੰ, ਮੇਰਾ ਖਿਆਲ ਸਾਰੇ ਸਰਪੰਚ ਨਹੀਂ ਕਰ ਸਕਦੇ। ਅਸੀਂ ਵੀ ਚਾਰ ਵਾਰੀ ਸਰਪੰਚੀ ਕੀਤੀ ਆ, ਐਤਕੀਂ ਚੌਥੀ ਟਰਮ ਮੇਰੀ ਵਾਈਫ ਸਰਪੰਚ ਆ ਪਿੰਡ ਪੰਡੋਰੀ ਦੀ, ਪਰ ਜੋ ਇਹਨਾਂ ਨੇ ਨਗਰ ਲਈ ਕੀਤਾ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਲਈ ਪਰਮਾਤਮਾ ਪਾਸੋਂ ਇਸ ਪਰਿਵਾਰ ਲਈ ਸਦਾ ਚੜ੍ਹਦੀ ਕਲਾ ਮੰਗਦਾ ਵੀ ਸੱਚਿਆ ਪਾਤਸ਼ਾਹ ਇਸ ਪਰਿਵਾਰ ਨੂੰ ਤੇ ਸਾਡੇ ਇਸ ਪਰਿਵਾਰ ਨੂੰ ਸਦਾ ਚੜ੍ਹਦੀ ਕਲਾ ਰੱਖੀਂ। ਇਹਨਾਂ ਦੀ ਦੇਣ ਹੀ ਆ ਜਿਹੜਾ ਆਪਾਂ ਸਾਰੇ ਜਣੇ ਇੱਕ ਝੰਡੇ ਦੇ ਥੱਲੇ ਬੈਠੇ ਆ। ਜਿੱਦਾਂ ਜਿੱਦਾਂ ਦੀ ਤੁਸੀਂ ਕੋਈ ਡਿਮਾਂਡ ਕਰੋਗੇ, ਮੈਂ ਦਿਨ ਰਾਤ ਤੁਹਾਡੇ ਨਾਲ ਖੜਾ। ਖੜਾ ਕਿਉਂ ਆ? ਕਿਉਂਕਿ ਪਿਛਲੀਆਂ ਵੋਟਾਂ 'ਚ ਵੀ ਤੁਸੀਂ ਬੜਾ ਮਾਣ ਸਤਿਕਾਰ ਦਿੱਤਾ ਔਰ ਇਸ ਵੋਟਾਂ 'ਚ ਵੀ ਮੈਨੂੰ, ਜਿੱਥੇ ਸਾਡੀਆਂ ਭੈਣਾਂ ਐਡੀ ਵੱਡੀ ਤਾਦਾਦ ਵਿੱਚ ਬੈਠੀਆਂ ਹੋਣ, ਗ੍ਰਾਂਟਾਂ ਲਵਾ ਸਕਦੇ ਆ। ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ, ਉਧਰਲੇ ਪਾਸੇ ਵੀ ਇੰਟਰਲੋਕ ਆ ਗਈ ਆ ਤੇ ਇੱਧਰ ਵੀ ਆ ਜਾਣੀ ਆ, ਤੇ ਜਿਹੜਾ ਤੁਹਾਨੂੰ ਇਹਨਾਂ ਨੇ 2 ਲੱਖ ਕਿਹਾ, ਉਹ ਵੀ ਤੁਹਾਡੇ ਹੋ। ਇਹ ਨਾ ਸਮਝਿਓ ਵੀ ਆਹ ਵੋਟਾਂ ਮੰਗਣ ਦਾ ਕਰਕੇ ਮੈਂ ਤੁਹਾਨੂੰ ਅੱਜ ਲਾਰਾ ਲਾ ਕੇ ਚੱਲਿਆ, ਕਿਉਂਕਿ 2027 ਦੀਆਂ ਵੋਟਾਂ ਬਿਲਕੁਲ ਸਿਰ ਤੇ ਆ ਕੇ ਖੜੀਆਂ ਆਪਣੇ, ਤੁਹਾਨੂੰ ਵੀ ਪਤਾ। ਤੇ ਜੇ ਮੈਂ ਅੱਜ ਤੁਹਾਡੇ ਕੋਲ ਕਿਸੇ ਗੱਲ ਦਾ ਝੂਠ ਮਾਰ ਕੇ ਜਾਊਂਗਾ ਤੇ ਨਾ ਤਾਂ ਸਰਪੰਚ ਸਾਹਿਬ ਦੇ ਕਹੇ ਤੇ ਤੁਸੀਂ ਵੋਟ ਫੇਰ ਮੁੜ ਕੇ ਪਾਉਣੀ ਆ ਤੇ ਨਾ ਮੇਰੇ ਲਈ ਇੰਨਾ ਇਕੱਠ ਸਰਪੰਚ ਸਾਹਿਬ ਕਰ ਸਕਦੇ ਆ। ਇਹ ਸੱਚਾਈ ਆ। 365 ਦਿਨ ਸਾਲ 'ਚ ਹੁੰਦੇ ਆ, ਉਹਨਾਂ ਦੇ ਵਿੱਚੋਂ 200 ਦਿਨ ਰਹਿ ਗਿਆ, ਜਿਨ੍ਹਾਂ 200 ਦਿਨਾਂ ਦੇ ਵਿੱਚ ਆਪਾਂ ਹਰ ਇੱਕ ਨਗਰ ਦਾ ਕੰਮ ਕਰਨਾ ਔਰ ਹਰ ਇੱਕ ਨਗਰ ਦੇ ਪਬਲਿਕ ਦੀ ਆਪਾਂ ਗੱਲ ਸੁਣਨੀ ਆ। ਇਹ ਤੁਹਾਨੂੰ ਮੈਂ ਵਿਸ਼ਵਾਸ ਦਵਾ ਕੇ ਜਾਂਦਾ, ਜਿਹੜੇ ਘਰਾਂ ਦੇ ਪੈਸੇ ਰਹਿ ਗਏ ਉਹ ਜਲਦੀ ਆਉਣ ਵਾਲੇ ਆ, ਜਿਹੜੇ ਖਰਾਬੇ ਵਾਲੇ ਪੈਸੇ ਰਹਿੰਦੇ ਆ ਉਹ ਵੀ ਆਉਣ ਵਾਲੇ ਆ, ਕਿਉਂਕਿ 11 ਕਰੋੜ ਰੁਪਈਆ ਆਪਾਂ ਨੂੰ ਸ਼ਾਹਕੋਟ ਹਲਕੇ ਲਈ ਆਇਆ, ਜਿਹੜੇ ਘਰਾਂ ਦੀ ਖਰਾਬੀ ਦੇ ਆਏ ਆ। ਤੁਸੀਂ ਸਭ ਜਾਣਦੇ ਹੋ, 2 ਕਰੋੜ 85 ਲੱਖ ਰੁਪਈਆ ਸ਼ਾਹਕੋਟ ਲਈ ਆਇਆ, 1 ਕਰੋੜ ਤੇ 86 ਲੱਖ ਰੁਪਈਆ ਲੋਹੀਆਂ ਲਈ ਆਇਆ, ਉਹਦੇ 2 ਕਰੋੜ ਤੇ 25 ਲੱਖ ਰੁਪਈਆ ਆਇਆ ਮਹਿਤਪੁਰ ਲਈ। ਸੋ ਜਿਹੜੇ ਬਾਕੀ ਪੈਸੇ ਆਏ 5 ਕਰੋੜ ਰੁਪਈਆ, ਉਹ ਆਇਆ ਨਗਰ ਦੀ ਗ੍ਰਾਂਟ ਵਾਸਤੇ, ਜਿੱਥੇ ਜਿੱਥੇ ਕੋਈ ਕੰਮ ਹੋਣ ਵਾਲਾ ਉਹਨਾਂ ਲਈ, ਜਾਂ ਕਿਤੇ ਕੋਈ ਮੰਦਿਰ ਦਾ ਕੰਮ ਹੋਣ ਵਾਲਾ, ਜਾਂ ਕਿਸੇ ਵੀ ਸਥਾਨ ਦਾ ਕੰਮ ਹੋਣਾ, ਸ਼ਮਸ਼ਾਨ ਘਾਟ ਦਾ ਕੰਮ ਹੋਣ ਵਾਲਾ, ਉਹਨਾਂ ਲਈ ਪੈਸੇ ਆਏ ਆ। ਮੈਂ ਤੁਹਾਨੂੰ ਵਿਸ਼ਵਾਸ ਦਵਾ ਕੇ ਜਾਂਦਾ, ਜਿਸ ਤਰ੍ਹਾਂ ਤੁਹਾਨੂੰ ਸਾਰੇ ਪਤਾ ਵੀ ਆਪਣੇ ਇਸ ਬਲਾਕ ਸੰਮਤੀ ਦੀਆਂ ਚੋਣਾਂ 'ਚ ਸਤਿੰਦਰ ਸਿੰਘ ਸੋਨੂੰ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਬਹੁਤ ਹੀ ਵਧੀਆ ਜੁਝਾਰੂ ਆ, ਇਹਨਾਂ ਦੇ ਬ੍ਰਦਰ, ਇਹਨਾਂ ਦੇ ਭਾਬੀ ਜੀ, ਉਹ ਉੱਥੋਂ ਦੇ ਸਰਪੰਚ ਆ। ਮੈਂ ਇੱਕ ਆਸ ਤੁਹਾਡੇ ਤੋਂ ਜ਼ਰੂਰ ਕਰਦਾ ਵੀ ਜਿੰਨਾ ਤੁਸੀਂ ਅੱਜ ਇਕੱਠ ਕੀਤਾ, ਮੈਨੂੰ ਵਿਸ਼ਵਾਸ ਹੋ ਗਿਆ, ਜਿੰਨਾ ਤੁਸੀਂ ਅੱਜ ਇਕੱਠ ਕਰਕੇ ਦਿੱਤਾ, ਇਸ ਤੋਂ ਵੱਧ ਤੁਸੀਂ ਵੋਟ ਪਾਓਗੇ ਤੇ ਮੈਂ ਵੀ ਤੁਹਾਨੂੰ ਇਸ ਤੋਂ ਵੱਧ ਸਾਰੇ ਨਗਰ ਲਈ ਗ੍ਰਾਂਟ ਦਊਂਗਾ। ਇਹ ਤੁਹਾਡੇ ਨਾਲ ਮੇਰਾ ਇੱਕ ਵਾਅਦਾ ਰਹਿ ਗਿਆ ਵੀ ਆਪਾਂ ਦੋਨੋਂ ਵੋਟਾਂ ਕਿਉਂਕਿ ਵੱਖ-ਵੱਖ ਪਾਰਟੀਆਂ ਨੇ ਆਉਣਾ, ਉਹਨਾਂ ਨੇ ਇਹ ਵੀ ਕਹਿਣਾ ਵੀ ਸਰਕਾਰ ਦੇ ਕੋਲ ਕੁਛ ਨਹੀਂ, ਪਰ ਸਰਕਾਰ ਕੋਲ ਹੈਗਾ ਕਰਕੇ ਕਿਸੇ ਦੇ ਖਾਤੇ 'ਚ 5 ਲੱਖ ਰੁਪਈਆ ਪਾ ਰਹੇ, ਕਿਸੇ ਦੇ 7 ਪਾ ਰਹੇ ਆ। ਇਹ ਸਟਾਰਟਿੰਗ ਦੇ ਵਿੱਚ ਆਪਾਂ ਪਾ ਦਿੱਤੇ ਆ ਤੇ ਬਾਕੀ ਜਨਵਰੀ ਔਰ ਦਸੰਬਰ ਦੇ ਐਂਡ ਵਿੱਚ ਸਾਰੇ ਪੈਸੇ ਆ ਜਾਣੇ ਆ, ਜਿਹੜੇ ਆਪਾਂ ਸਾਰੇ ਨਗਰਾਂ ਨੂੰ ਗ੍ਰਾਂਟ ਪਾਉਣੀ ਆ। ਮੈਂ ਤੁਹਾਡੇ ਚਰਨਾਂ 'ਚ ਫਿਰ ਬੇਨਤੀ ਕਰਦਾ ਇਹ ਵੀ ਦੋਨੋਂ ਵੋਟਾਂ
ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਨਿਹਫਲ ਜਾਂਦੀਆਂ ਤੇ ਪਿੰਡ ਦੇ ਵਿਕਾਸ ਦੇ ਕੰਮ ਆਪਣੇ ਰੁਕ ਜਾਂਦੇ ਆ। ਆ ਵੇਖੋ, ਇੱਥੇ ਮੋਟਰ ਲਾਤੀ ਆ, ਭਾਜੀ ਨੇ ਪੈਸੇ ਭੇਜੇ ਸੀ, ਇੱਕ ਮੰਦਰ ਕੋਲ ਲਾਤੀ ਆ। ਉਹ ਲੋਕ ਲੱਗੀ ਪਈ ਆ, ਅਗਲੇ ਬੰਨੇ ਵੀ ਲੋਕ ਦਾ ਢੇਰ ਲੱਗਿਆ ਪਿਆ, ਅਗਲੇ ਬੰਨੇ ਵੀ, ਇੱਥੇ ਵੀ ਲੋਕ ਦਾ ਟਰੱਕ ਸਵੇਰੇ ਆ ਜਾਣਾ, ਇੱਕ ਪਰਲੇ ਬੰਨੇ ਆ ਜਾਣਾ ਤੇ ਇੱਕ ਆ ਧਰਮੀ ਵਾਲੀ ਗਲੀ 'ਚ ਆ ਜਾਣਾ। ਇਹਨਾਂ ਦੀ ਬਦੌਲਤ ਆ। ਤੇ ਇੱਕ ਇੱਧਰ ਹੈਗੀ ਜੋਗੀ ਪੀਰ ਦੀ ਜਗ੍ਹਾ, ਪੈਪ ਪਾ ਦਿਓ। ਮੈਂ ਕਿਹਾ ਕੋਈ ਗ੍ਰਾਂਟ ਦੀ ਲੋੜ ਨਹੀਂ, ਤੁਸੀਂ ਪੈਪ ਬੰਦਾ ਮੇਰਾ ਲੈ ਜਾਓ। ਤੇ ਬਾਕੀ ਇੱਕ ਚੌਂਕ ਆ ਸਾਹਮਣੇ, ਅੱਜ ਸਵੇਰੇ ਜਿਹੜੇ ਮੇਰੇ ਪੁਰਾਣੇ ਵੀਰ ਆ ਉਹਨਾਂ ਵੀ ਸਰਕਲ 'ਚ ਗੇੜਾ ਲਾਇਆ ਤੇ ਅਸੀਂ ਵੀ ਲਾਇਆ। ਮੈਂ ਵੀ ਉਸ ਪੰਚਾਇਤ ਵਿੱਚ ਸ਼ਾਮਲ ਸੀ। ਅਸੀਂ ਉਸ ਸਮੇਂ ਵਿੱਚ ਲੋਕਾਂ ਤੇ ਪੂਰੇ ਨਹੀਂ ਉਤਰ ਸਕੇ, ਕਿਉਂਕਿ ਪੂਰੇ ਨਹੀਂ ਉਤਰ ਸਕੇ, ਪੈਸਾ ਬਥੇਰਾ ਆਇਆ ਪਰ ਸਾਡੇ ਕੋਲ ਕੰਮ ਨਹੀਂ ਹੋਇਆ। ਅੱਜ ਉਹਨਾਂ ਨੇ ਇਸ ਉਲਾਮਾ ਦਿੱਤਾ ਤੇ ਉਹਨਾਂ ਦਾ ਉਲਾਮਾ ਜਿਹੜਾ ਉਹ ਅਸੀਂ ਹੁਣੇ ਮੰਨ ਲਿਆ। ਮੈਂ ਸਵੇਰੇ ਲੋਕਟ ਚੌਂਕ 'ਚ ਲੱਗ ਜਾਣੀ ਆ ਤੇ ਆ ਧਰਮੀਆਂ ਦੇ ਵੀ ਲੱਗ ਗਈ ਆ। ਹਾਂ, ਗਲੀ ਸਾਰੀ 'ਚ ਲੋਕਟ ਲੱਗਣੀ, ਨਾਲੇ ਪੈਪ ਪੈਣੇ, ਇੱਧਰ ਵੀ ਪੈਪ ਪੈਣੇ ਆ। ਬਾਕੀ 10 20 50 ਹਜ਼ਾਰ ਦੀ ਸੇਵਾ ਜਿਹੜੀ ਆ ਉਹ ਮੈਂ ਸਾਰੇ ਲੋਕਾਂ ਨੂੰ ਲੋੜ ਅਨੁਸਾਰ ਕਰਦਾ ਬਗੈਰ ਵਿਆਜ ਤੋਂ। 5-10 ਵਾਲੇ ਤੋਂ ਮੈਂ ਲੈਂਦਾ ਨਹੀਂਗਾ ਤੇ ਬਾਕੀ ਜਿਹੜਾ 40 50 ਹਜ਼ਾਰ ਲੈ ਜਾਏ ਉਹਨੂੰ ਮੈਂ ਬਗੈਰ ਵਿਆਜ ਤੋਂ, ਜਾਂ ਲੱਖ ਰੁਪਇਆ ਲੈ ਜਾਏ ਬਗੈਰ ਵਿਆਜ ਤੋਂ ਦਿੰਦਾ। ਇਹ ਹੁਣ ਗੱਲ ਇਹ ਆ ਵੀ ਮੇਰੀ ਵੀ ਇੱਜ਼ਤ ਦਾ ਸਵਾਲ ਆ। ਜੇ ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਦਿੰਦੇ ਆ, ਮੇਰੀ ਇੱਜ਼ਤ ਦਾ ਸਵਾਲ ਆ। ਕੋਹਾੜ ਕਲਾਂ ਦੇ ਵਿੱਚ ਪਹਿਲੀ ਵਾਰਾਂ ਹੋਇਆ 97 ਕੋਠੇ ਪਾਏ, 97 ਕੋਠੇ, 97 ਦੇ ਵਿੱਚੋਂ 15 ਕੋਠੇ ਆਨਲਾਈਨ ਹੋ ਗਏ ਆ, 15 ਕੋਠੇ। ਤੇ 15 ਕੋਠੇ ਪਹਿਲਾਂ ਦਵਾ ਚੁੱਕੇ ਆ, ਉਹ 15 ਘਰਾਂ ਦੇ ਉਹ ਲੈਂਟਰ ਪੈ ਗਏ ਆ ਤੇ 15 ਹੁਣ ਹੜ੍ਹਾਂ ਵਾਲਿਆਂ 'ਚ ਆਏ ਪਏ ਆ। ਉਹ ਵੀ ਆਹ ਇਲੈਕਸ਼ਨ ਤੋਂ ਬਾਅਦ ਚੋਣ ਜਾਬਤਾ ਲੱਗਿਆ ਰੁਕੇ ਹੋਏ ਆ। ਭਾਜੀ ਤੋਂ ਉਦੋਂ ਹੀ ਫੋਨ ਕਰਕੇ ਉਦੋਂ ਹੀ ਕਢਾ ਦੇਣੇ। ਤੁਹਾਨੂੰ ਕਿਸੇ ਕੋਹਾੜ ਕਲਾਂ ਨਗਰ ਨਿਵਾਸੀਆਂ ਨੂੰ ਲੋੜ ਹੋਵੇ, ਤੁਸੀਂ ਇਹਨਾਂ ਨੂੰ ਭਾਜੀ ਹੁਣਾਂ ਨੂੰ ਲੈ ਕੇ ਜਾਂ ਭਾਜੀ ਕੋਲ ਸਿੱਧੇ ਵੀ ਜਾ ਕੇ ਆਪਦਾ ਮਸਲਾ ਹੱਲ ਕਰ ਸਕਦੇ ਆ। ਤੇ ਆਪਣੇ ਕੋਲ ਹੁਣ ਮੌਕਾ ਵੀ ਆਪਾਂ ਜੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰ ਦਈਏ, ਵੱਧ ਤੋਂ ਵੱਧ ਵੋਟਾਂ ਪਾ ਦਈਏ ਤੇ ਆਉਣ ਵਾਲੇ ਸਮੇਂ 'ਚ ਆਪਣੇ ਸਾਰਾ ਕੁਝ ਐਨ ਵਧੀਆ ਬਣ ਜਾਊਗਾ ਤੇ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। 2 ਲੱਖ ਰੁਪਈਆ।